ਹਾਂਜੀ, ਕੀ ਨਾਂ ਆਪਣਾ?
ਰਜਿੰਦਰ ਕੁਮਾਰ,
ਕਿਸ ਨਾਂ ਤੇ ਦੁਕਾਨ ਤੁਹਾਡੀ?
ਆਰ ਕੇ ਸਟੂਡੀਓ।
ਹਾਂ, ਜਿਹੜੀ ਤੁਸੀਂ ਇਹ ਸੋਲਾਂ ਫੁੱਟ ਜਗ੍ਹਾ ਅੱਗੇ ਛੱਡੀ ਹੈ, ਹਾਂਜੀ, ਕੀ ਕਾਰਨ ਸੀ, ਕਿਉਂ ਛੱਡੀ ਗਈ, ਕਿਸ?
ਸਾਢੇ ਸੋਲਾਂ। ਇਹ ਨਕਸ਼ਾ ਨਹੀਂ ਪਾਸ ਕਰਦੇ, ਸਾਢੇ ਸੋਲਾਂ ਛੱਡੇ ਬਗੈਰ।
ਅ, ਅ,
ਸਾਢੇ ਸੋਲਾਂ ਫੁੱਟ ਛੱਡੋਗੇ ਤਾਂ ਨਕਸ਼ਾ ਪਾਸ ਕਰਾਂਗੇ, ਅਦਰਵਾਈਜ਼ ਨਹੀਂ।
ਠੀਕ ਹੈ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਜਗ੍ਹਾ?
ਇਹ ਸਨ ਫਾਦਰ ਸਾਹਿਬ ਦੇ ਸਨ ਚੁਹੱਤਰ,
ਹਾਂ, ਜਿਹੜੀ ਹੁਣ ਪਾਈ ਆ, ਕਿੰਨਾ ਟਾਈਮ ਪਹਿਲਾਂ ਪਾਈ ਹੈ ਇਹ ਤੁਸੀਂ?
ਕਰੀਬ ਦੋ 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 ਢਾਈ ਮਹੀਨੇ।
ਦੋ ਢਾਈ ਮਹੀਨੇ ਹੋ ਗਏ। ਸਾਰੀ ਕਿੰਨੀ ਲੰਬਾਈ ਹੈ ਤੁਹਾਡੀ ਇਹ ਜਗ੍ਹਾ ਦੀ?
ਇਹ ਟੋਟਲ ਸੀਗੀ ਤੇਈ ਬਾਈ ਚਾਲੀ।
ਜਿਹੜੀ ਇਹ ਪਹਿਲਾਂ ਜਗ੍ਹਾ ਤੁਹਾਡੀ ਬਿਲਡਿੰਗ ਸੀ, ਇਹ ਸਿਰੇ ਤੀਕਰ ਸੀ?
ਹਾਂਜੀ ਸਰ।
ਦੁਬਾਰੇ ਪਾਉਣ ਤੇ ਨਿਗਮ ਨੇ ਇਹ ਤੁਹਾਡੇ ਤੋਂ ਸਾਢੇ ਸੋਲਾਂ।
ਹਾਂਜੀ, ਸਾਢੇ ਸੋਲਾਂ।
ਠੀਕ। ਉਹਨਾਂ ਨੇ ਨਵਾਂ ਲੈਂਟਰ ਪਾਇਆ, ਸਾਰੀ ਬਿਲਡਿੰਗ ਨਵੀਂ ਬਣਾਈ ਵੀ ਹੈ। ਉਹ ਰੋਡ ਦੇ ਉੱਪਰੋਂ ਸ਼ੁਰੂ ਕਰਕੇ ਉਹਨਾਂ ਨੇ ਸ਼ਟਰ ਲਗਾ ਕੇ ਕਿਉਂ ਕਰ
ਸਰ, ਜਿੰਨੇ ਵੀ ਪ੍ਰੈਸ ਵੀਰ ਸੀਗੇ, ਕੱਲ੍ਹ ਸਾਡੇ ਕੋਲ ਆਏ ਸੀਗੇ ਇੱਕ ਕੰਪਲੇਂਟ ਲੈ ਕੇ। ਮੈਂ ਤੁਹਾਡੇ ਸਾਰਿਆਂ ਦੇ ਮੂਹਰੇ ਹੀ ਉਹਨੂੰ ਇੰਸਪੈਕਟਰ ਨੂੰ ਫੋਨ ਕੀਤਾ, ਉਹਨੂੰ ਕਿਹਾ ਵੀ ਚੈੱਕ ਕਰੋ ਅਤੇ ਚੈੱਕ ਕਰਕੇ ਸਾਨੂੰ ਵਾਪਸੀ ਦੱਸੋ। ਉਹਨਾਂ ਨੇ ਸਾਨੂੰ ਵਾਪਸੀ ਦੱਸਿਆ ਕਿ ਜੋ ਵੀ ਉਹ ਬਿਲਡਿੰਗ ਹੈ, ਅਸੀਂ ਬਿਲਡਿੰਗ ਬ੍ਰਾਂਚ ਨਾਲ ਗੱਲ ਕੀਤੀ, ਜੋ ਉਹ ਬਿਲਡਿੰਗ ਦੀ ਤੁਸੀਂ ਗੱਲ ਕਰ ਰਹੇ ਹੋ, ਬਿਲਡਿੰਗ ਬ੍ਰਾਂਚ ਦੇ ਹਿਸਾਬ ਨਾਲ ਉਹ ਬਿਲਕੁਲ ਠੀਕ ਬਣੀ ਹੈ ਅਤੇ ਜਿੰਨੀ ਵੀ ਬਣਦੀ ਉਹਦੀ ਫੀਸ, ਚਾਹੇ ਕੰਪਾਊਂਡਿੰਗ ਦੀ ਫੀਸ ਸੀ, ਚਾਹੇ ਜੋ ਵੀ ਫੀਸ ਸੀਗੀ, ਉਹਨਾਂ ਨੇ ਭਰਵਾ ਲਈ ਅਤੇ ਉਹ ਹੁਣ ਲੀਗਲ ਬੇਸਿਸ 'ਤੇ ਬਣੀ ਹੈ। ਅਤੇ ਜੇ ਹਜੇ ਵੀ ਤੁਹਾਡੀ ਕੋਈ ਕੁਐਰੀ ਆ ਉਹਦੇ 'ਤੇ, ਤਾਂ ਅਸੀਂ ਉਹਨੂੰ ਚੈੱਕ ਕਰਵਾ ਲਾਂਗੇ ਫਿਰ।
ਨਹੀਂ, ਕੀ ਇਹ ਕੋਈ ਲਾ ਨਹੀਂ ਵੀ ਜਿਹੜੀ ਮੇਨ ਤੇ ਬਿਲਡਿੰਗ ਬਣਨੀ ਹਾਈਵੇ ਦੇ ਉੱਪਰ, ਉਹਦੀ ਕੋਈ ਫਰੰਟ ਤੇ ਮੂਹਰੇ ਜਗ੍ਹਾ ਛੱਡ ਕੇ ਸੋਲਾਂ ਫੁੱਟ ਕੋਈ ਹੈ ਵੀ ਉਹਦਾ ਨਕਸ਼ਾ ਪਾਸ ਹੋਣ ਦਾ ਕਾਰਨ ਜਾਂ ਕੋਈ?
ਸਰ, ਇੰਨੀ ਡਿਟੇਲ 'ਚ ਮੈਂ ਉਸ ਵਾਸਤੇ ਨਹੀਂ ਗਿਆ। ਮੈਂ ਸਿਰਫ ਬਿਲਡਿੰਗ ਬ੍ਰਾਂਚ ਨੂੰ ਇੰਨਾ ਪੁੱਛਿਆ ਕਿ ਕੀ ਉਹ ਬਿਲਡਿੰਗ ਸਹੀ ਬਣੀ ਹੈ, ਕੀ ਉਹਨਾਂ ਨੇ ਸਾਰੀ ਬਣਦੀਆਂ ਫੀਸਾਂ ਭਰੀਆਂ ਅਤੇ ਕੀ ਉਹ ਹੁਣ ਜਿਹੜੀ ਬਿਲਡਿੰਗ ਖੜ੍ਹੀ ਆ ਉਹ ਲੀਗਲ ਹੈ। ਉਹਨਾਂ ਦੇ ਹਿਸਾਬ ਨਾਲ ਉਹ ਲੀਗਲ ਹੈ ਜੀ ਅਤੇ ਉਹਨਾਂ ਨੇ ਸਾਰੀਆਂ ਬਣਦੀਆਂ ਫੀਸਾਂ ਭਰੀਆਂ। ਅਤੇ ਹਜੇ ਵੀ ਉਸ ਤੋਂ ਬਾਅਦ ਵੀ ਜੇ ਆਪਣੀ ਕੋਈ ਐਕਸਟਰਾ ਕੁਐਰੀ ਹੈ, ਉਹ ਤੋਂ ਪਤਾ ਕਰਾਂਗੇ।
ਨਹੀਂ, ਜਿਹੜੇ ਨਾਲ ਬਿਲਡਿੰਗ ਬਣੀ ਹੈ, ਦੋ ਮਹੀਨੇ ਪਹਿਲਾਂ ਲੈਂਟਰ ਪਿਆ ਹੈ, ਨਿਗਮ ਨੇ ਉਹਨਾਂ ਦਾ ਨਕਸ਼ਾ ਪਾਸ ਕੀਤਾ ਹੈ ਵੀ ਉਹ ਸਾਢੇ ਸੋਲਾਂ ਫੁੱਟ ਜਗ੍ਹਾ ਛੱਡ ਕੇ ਪਾਸ ਹੋਏ ਹੈ। ਕੀ ਇਹਨਾਂ ਵਾਸਤੇ ਲਾ ਲਹਿਦਾ ਤੇ ਉਹਨਾਂ ਵਾਸਤੇ ਲਹਿਦਾ ਇਹ?
ਨਹੀਂ ਜੀ, ਸਾਰਿਆਂ ਵਾਸਤੇ ਲਾਅ ਸੇਮ ਹੈ, ਬਿਲਕੁਲ ਸੇਮ ਹੈ ਸਾਰਿਆਂ ਵਾਸਤੇ ਲਾਅ। ਅਤੇ ਉਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਜੇ ਮੈਂ ਉਹਨਾਂ ਨੂੰ ਪੁੱਛਿਆ ਅਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਲਾਅ ਮੁਤਾਬਕ ਹੀ ਬਣੀ ਹੈ, ਤਾਂ ਫਿਰ ਹੁਣ ਉਸ 'ਚ ਮੈਂ ਤਾਂ ਕੁਛ ਨਹੀਂ ਕਰ ਸਕਦਾ।
ਉਹਨਾਂ ਨੇ ਨੋਟਿਸ ਲਾਇਆ ਬੰਦ ਕਰਨ ਦਾ, ਬਿਲਡਿੰਗ ਨੂੰ ਸਟਾਪ ਵਰਕ ਲਾਇਆ, ਉਹ ਕਿਸ ਕਿਸ ਪਰਪਸ ਨੂੰ ਲਾਇਆ ਵੀ ਜਦੋਂ ਉਹਨਾਂ ਨੇ ਸਟਾਪ ਵਰਕ ਲਾਉਣ ਦਾ ਕਾਰਨ ਇਹ ਸੀ ਵੀ ਬਿਲਡਿੰਗ ਨਹੀਂ ਨਕਸ਼ੇ ਮੁਤਾਬਕ ਬਣ ਰਹੀ ਸੀ?
ਜੀ। ਤੇ ਸਰ, ਉਹਨਾਂ ਤੋਂ ਕੋਈ ਬਣਦੀ ਫੀਸ ਭਰੀ ਹੋਊਗੀ ਨਾ, ਉਹਨਾਂ ਨੇ ਕੋਈ ਫੀਸ ਭਰਵਾਈ ਹੋਊਗੀ। ਤੁਸੀਂ ਉਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਤੁਹਾਨੂੰ ਪ੍ਰੋਪਰ ਡਿਟੇਲਡ ਡਿਸਕ੍ਰਿਪਸ਼ਨ ਦਵਾ ਦਿੰਦੇ ਆ ਵੀ ਉਹਨਾਂ ਨੇ ਕੀ ਕੀਤਾ, ਕਿ ਉਹਨਾਂ ਦੀ ਲੀਗਲ ਹੋਊਗੀ ਉਹ ਵੀ।
ਠੀਕ। ਤੁਹਾਡਾ ਨਾਂ?
ਮੇਰਾ ਨਾਂ ਸੁਖਵਿੰਦਰ ਹੈ ਜੀ, ਸਟੂਡੀਓ ਮੇਰਾ ਬਿੰਦਰ ਦੇ ਨਾਮ 'ਤੇ ਹੈ।
ਹਾਂ, ਕੀ ਮਲਬਾ ਇਹ ਜਿਹੜੀ ਤੁਸੀਂ ਮੂਹਰੇ ਅੱਗੇ ਜਗ੍ਹਾ ਛੱਡੀ ਹੈ, ਕਿਸ ਤਰ੍ਹਾਂ, ਕਿਉਂ?
ਇਹ ਮਤਲਬ ਜਿਹੜਾ ਇੱਕ ਲਾਅ ਹੈ ਨਗਰ ਨਿਗਮ ਦਾ, ਹੈ ਨਾ, ਜਿਵੇਂ ਵੀ ਹੈ, ਤਾਂ ਇਹ ਸੋਲਾਂ ਫੁੱਟ ਛੱਡ ਕੇ ਹੀ ਸਾਨੂੰ ਮਤਲਬ ਸਾਡਾ ਨਕਸ਼ਾ ਵੀ ਪਾਸ ਹੋਇਆ ਸੀ ਅਤੇ ਅਸੀਂ ਬਣਾਈ ਹੈ। ਮਤਲਬ ਸੋਲਾਂ ਫੁੱਟ ਸਾਨੂੰ ਛੱਡ ਕੇ ਬਣਾਉਣੀ ਪਈ, ਨਾਲ ਵੀਰੇ ਨੇ ਵੀ ਬਣਾਈ ਹੈ, ਮੈਂ ਵੀ ਬਣਾਈ ਹੈ।
ਕਿੰਨੀ ਜਗ੍ਹਾ ਹੈ ਸਾਰੀ ਤੁਹਾਡੀ ਤੇ ਕਿੰਨੀ 'ਚ ਤੁਹਾਡੀ ਦੁਕਾਨ ਹੈ?
ਇਹ ਸੋਲਾਂ ਫੁੱਟ ਛੱਡਤੀ ਜੀ, ਇੱਕ ਸੌ ਤਿੰਨ ਪੂਰੀ ਹੈ, ਇੱਕ ਸੌ ਤਿੰਨ ਚੋਂ ਛੱਡ ਕੇ ਸੋਲਾਂ ਫੁੱਟ ਛੱਡੀ ਹੋਈ ਹੈ ਪੂਰੀ।
ਕੀ ਉਹਦੇ ਤੁਸੀਂ ਸੋਲਾਂ ਫੁੱਟ ਦੇ ਹੀ ਪੈਸੇ ਪੇ ਕੀਤੇ ਸੀ?
ਹਾਂਜੀ।
ਠੀਕ। ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਿਕਰਮਜੀਤ ਸਿੰਘ ਹੈ, ਮਾਲਵਾ ਟਰੈਵਲ ਆ। ਮੇਰਾ ਕਚਹਿਰੀਆਂ ਦੇ ਬਿਲਕੁਲ ਸਾਹਮਣੇ ਆਫਿਸ ਹੈਗਾ ਹਾਈਵੇ ਦੇ ਉੱਤੇ।
ਕੀ ਮਲਬਾ ਜੋ ਤੁਹਾਡਾ ਇਹ ਹਾਈਵੇ ਤੋਂ ਕਿੰਨੀ ਜਗ੍ਹਾ ਛੱਡ ਕੇ ਪਿਛਾਂਹ ਨਕਸ਼ੇ ਪਾਸ ਹੁੰਦੇ, ਕਿੰਨੀ ਜਗ੍ਹਾ ਛੱਡੀ?
ਹਾਈਵੇ ਤੋਂ ਬਾਈ ਜੀ, ਵੈਸੇ ਜਿਹੜਾ ਬਾਏ ਲਾਅ ਹੈਗਾ ਕਿ ਆਪਾਂ ਜੇ ਤਾਂ ਪੁਰਾਣੀ ਬਿਲਡਿੰਗ ਖੜ੍ਹੀ ਹੈ ਖੜ੍ਹੀ ਹੈ, ਜੇ ਆਪਾਂ ਉਹਨੂੰ ਕੋਈ ਰਿਪੇਅਰ ਵੀ ਕਰ ਸਕਦੇ ਹੈਗੇ ਪੁਰਾਣੀ ਨੂੰ, ਕੋਈ ਪ੍ਰੋਬਲਮ ਨਹੀਂ। ਜੇ ਆਪਾਂ ਉਹਦਾ ਲੈਂਟਰ ਜਿਹੜਾ ਹੈਗਾ ਉਹਨੂੰ ਤੋੜ ਲੈਂਦੇ ਹਾਂ, ਫਿਰ ਆਪਾਂ ਨੂੰ ਬਾਏ ਲਾਅ ਜਿਹੜਾ ਹੈਗਾ ਸੋਲਾਂ ਫੁੱਟ ਪਿੱਛੇ ਆਉਣਾ ਪੈਂਦਾ ਹੈਗਾ। ਜਿਵੇਂ ਆਪਣੇ ਨਕਸ਼ੇ ਪਾਸ ਹੋਏ ਹੋਏ ਹੈਗੇ ਪੁਰਾਣੇ, ਇਹਦੇ ਵਿੱਚ ਸਾਨੂੰ ਸੋਲਾਂ ਫੁੱਟ ਜਿਹੜੀ ਜਗ੍ਹਾ ਅੱਗੋਂ ਹੈਗੀ ਛੱਡ ਕੇ ਪਿੱਛੇ ਬਣਾਉਣਾ ਪਊਗਾ। ਬਣਾਇਆ ਹੋਇਆ ਆਪਾਂ ਆਹ ਜਿੰਨੀ ਵੀ ਨਵੀਂ ਕੰਸਟਰਕਸ਼ਨ ਹੋਈ, ਸਾਰੀ ਸੋਲਾਂ ਫੁੱਟ ਛੱਡ ਕੇ ਹੋਈ ਹੈ ਪਿੱਛੇ ਜੀ। ਜੇ ਕੋਈ ਵੀ ਕੰਸਟਰਕਸ਼ਨ ਮੰਨ ਕੇ ਚਲੋ ਆਪਣਾ ਹਾਈਵੇ ਦੇ ਉੱਪਰ, ਜਿਵੇਂ ਰੋਜ਼ ਗਾਰਡਨ ਤੋਂ ਸ਼ੁਰੂ ਕਰ ਲਓ ਅਤੇ ਆਪਣਾ ਅੱਗੇ ਤੱਕ ਜਾਂਦੇ ਹਾਂ, ਆਪਾਂ ਹਰਬੰਸ ਨਗਰ ਤੱਕ ਜਾਂਦੇ ਹਾਂ, ਹਾਈਵੇ ਆ ਗਿਆ ਸਾਰਾ। ਕੋਈ ਬਿਲਡਿੰਗ ਵੀ ਨਵੀਂ ਬਣੂਗੀ, ਕੋਈ ਨਵੀਂ ਕੰਸਟਰਕਸ਼ਨ ਹੁੰਦੀ ਹੈ, ਸੋਲਾਂ ਫੁੱਟ ਹਟ ਕੇ ਪਿੱਛੇ ਬਣੂਗੀ। ਜੇ ਸੋਲਾਂ ਫੁੱਟ ਹਟ ਕੇ ਪਿੱਛੇ ਨਹੀਂ ਬਣਦੀ ਤਾਂ ਉਹ ਇਲੀਗਲ ਕੰਸਟਰਕਸ਼ਨ ਹੈਗਾ, ਤਾਂ ਉਹ ਡੈਮੋਲੇਟ ਹੋ ਸਕਦੀ, ਕਿਸੇ ਟਾਈਮ ਵੀ ਡੈਮੋਲੇਟ ਹੋ ਸਕਦੀ।
ਕੀ ਇਹ ਜਦੋਂ ਤੁਸੀਂ ਬਿਲਡਿੰਗ ਬਣਾ ਰਹੇ ਸੀ, ਤੁਹਾਨੂੰ ਵੀ ਅਹ, ਨਿਗਮ ਵਾਲਿਆਂ ਨੇ ਅਹ, ਨਕਸ਼ਾ ਬੈਕ ਕਰਕੇ ਪਾਸ ਕਰਨ ਦੇ ਕਿਹਾ ਸੀ ਕਿ ਇਹਦੇ ਸੰਬੰਧ?
ਹਾਂ ਹਾਂ ਬਿਲਕੁਲ, ਉਹ ਤਾਂ ਕਹਿੰਦੇ ਬਾਈ ਲਾਅ ਜਿਹੜਾ ਹੈਗਾ ਤੁਸੀਂ ਲਾਅ ਫੋਲੋ ਕਰੋ। ਲਾਅ ਫੋਲੋ ਕੀਤਾ ਸਾਰਿਆਂ ਨੇ। ਉਹਨਾਂ ਨੇ ਦੱਸਿਆ ਕਿ ਸਾਨੂੰ ਸਾਨੂੰ ਤਾਂ ਪਤਾ ਨਹੀਂ ਸੀ ਪਹਿਲਾਂ ਤਾਂ। ਕਹਿੰਦੇ ਸੋਲਾਂ ਫੁੱਟ ਪਿੱਛੇ ਹਟ ਕੇ ਤੁਸੀਂ ਜਿਹੜਾ ਹੈਗਾ ਕੰਸਟਰਕਸ਼ਨ ਕਰ ਸਕਦੇ ਹੋ। ਉਹ ਕੰਸਟਰਕਸ਼ਨ ਹੋਈਆਂ ਵੀ ਸੋਲਾਂ ਫੁੱਟ ਪਿੱਛੇ ਹਟ ਕੇ ਉਹ ਹੋਇਆ ਸਭ ਕੁਛ, ਉਹ 'ਚ ਕੋਈ ਦੋ ਰਾਏ ਹੈ ਹੀ ਨਹੀਂ ਜੀ।
ਠੀਕ।
Thank you.